ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਸੌਰੀ ਜੀ, ਅੱਜ ਥੋੜ੍ਹਾ ਜਿਹਾ ਆਪਾਂ ਲੇਟ ਹੈ ਨਾ ਵੀਡੀਓ ਅਪਲੋਡ ਕਰਨ ਲੱਗੇ ਆ, ਤਾਂ ਬਸ ਇਹ ਸੀ ਕਿ ਥੋੜ੍ਹਾ ਬਿਜ਼ੀ ਸੀਗੇ ਅੱਜ। ਤੇ ਹਾਂਜੀ, ਆਪਣੇ ਕੋਲੇ ਡਾਟੇ ਤਾਂ ਕਾਫੀ ਆ ਚੁੱਕੇ ਨੇ ਹੈ ਨਾ। ਸਭ ਤੋਂ ਜ਼ਿਆਦਾ ਡਾਟੇ ਆਏ ਹੋਏ ਨੇ ਜੀ ਤਾਂ ਖੱਤਰੀਆਂ ਦੀਆਂ ਕੁੜੀਆਂ ਦੇ, ਤੇ ਇੱਕ ਆਏ ਹੋਏ ਆ ਜੀ ਆਪਣੇ ਕੋਲੇ ਮਜ਼੍ਹਬੀ ਸਿੱਖ ਪਰਿਵਾਰ ਦੀਆਂ ਕੁੜੀਆਂ ਦੇ। ਤੇ ਖੱਤਰੀ ਦੀਆਂ ਖੱਤਰੀਆਂ ਦੀਆਂ ਜੋ ਕੁੜੀਆਂ ਨੇ ਜੀ, ਉਹਨਾਂ ਦਾ ਡੇਟ ਡੇਟ ਆਫ ਬਰਥ ਹੈਗਾ ਜੀ, ਇੱਕ ਦਾ ਤਾਂ ਹੈ ਦੋ ਹਜ਼ਾਰ ਇੱਕ ਦਾ, ਤੇ ਇੱਕ ਦਾ ਹੈਗਾ ਉੱਨੀ ਸੌ ਛਿਆਨਵੇਂ ਦਾ, ਇੱਕ ਉੱਨੀ ਸੌ ਤਰਾਨਵੇਂ ਦਾ ਜੀ, ਤੇ ਇੱਕ ਹੈਗਾ ਜੀ ਉੱਨੀ ਸੌ ਚੁਰਾਨਵੇਂ ਦਾ। ਜੋ ਉੱਨੀ ਸੌ ਚੁਰਾਨਵੇਂ ਦਾ ਡਾਟਾ ਹੈ ਜੀ, ਉਹ ਹੈਗੇ ਆ ਜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ ਕੁੜੀ। ਤੇ ਇੱਕ ਹੈਗਾ ਜੀ ਦੋ ਹਜ਼ਾਰ ਦੋ ਦਾ ਬਰਥ ਹੈ ਜੀ, ਉਹ ਵੀ ਕੈਨੇਡਾ ਦੇ ਵਿੱਚ ਹੀ ਹੈ ਜੀ ਕੁੜੀ। ਸੋ ਆਪਾਂ ਹੁਣ ਕਿਸੇ ਦਾ ਵੀ ਡਾਟਾ ਉੱਪਰ ਨਹੀਂ ਮੈਂਸ਼ਨ ਕਰਨਾ ਹੈਗਾ ਜੀ, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ। ਉੱਪਰ ਸਿਰਫ ਮੈਂ ਨੰਬਰ ਮੈਂਸ਼ਨ ਕਰ ਦੇਵਾਂਗੀ, ਅਦਰਵਾਈਜ਼ ਮੈਂ ਨੰਬਰ ਵੀ ਆਪਣਾ ਨਹੀਂ ਮੈਂਸ਼ਨ ਕਰਨਾ ਹੈਗਾ ਗਾ। ਤੇ ਤੁਸੀਂ ਕਮੈਂਟ ਦੇ ਵਿੱਚ ਹੀ ਦੱਸ ਦਿਓ ਜਿਨ੍ਹਾਂ ਨੇ ਗੱਲ ਕਰਨੀ ਹੋਈ, ਸੋ ਆਪਾਂ ਉਹਨਾਂ ਨੂੰ ਦੱਸ ਦੇਵਾਂਗੇ ਜੋ ਵੀ ਡਿਟੇਲ ਹੋਏਗੀ ਜੀ ਹੈ ਨਾ ਕੁੜੀ ਵਾਲਿਆਂ ਦੇ ਬਾਰੇ। ਪਹਿਲਾਂ ਤੁਸੀਂ ਪਲੀਜ਼ ਮੁੰਡੇ ਦੀ ਡਿਟੇਲ ਦੱਸ ਦਿਆ ਕਰੋ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਇਹ ਸਭ ਦੱਸ ਦਿਆ ਕਰੋ ਜੀ। ਸੋ ਇੱਕ ਮੈਂ ਕੱਲ੍ਹ ਵੀਡੀਓ ਪਾਈ ਸੀ ਜੀ ਹੈ ਨਾ, ਸੋ ਬਹੁਤ ਹੀ ਜ਼ਿਆਦਾ ਲੋਕਾਂ ਨੇ ਉਸ ਨੂੰ ਵੀਡੀਓ ਨੂੰ ਦੇਖਿਆ। ਤੇ ਚਲੋ ਮੇਰਾ ਇਹ ਜੀ ਕੰਮ ਹੈ ਹੈ ਨਾ, ਮੇਰੇ ਕੋਲੇ ਜਿੱਦਾਂ ਦਾ ਵੀ ਡਾਟਾ ਆਉਂਦਾ ਹੈ ਮੈਨੂੰ ਉੱਦਾਂ ਦਾ ਰਿਸਪੌਂਸ ਲੈਣਾ ਪੈਂਦਾ ਹੈ ਹੈ ਨਾ, ਅੱਗੇ ਵੀਡੀਓ ਸ਼ੇਅਰ ਕਰਨੀਆਂ ਪੈਂਦੀਆਂ ਨੇ। ਸੋ ਮੇਰੀ ਰਿਕੁਐਸਟ ਇਹੀ ਹੈ ਇੱਕ ਧੀਆਂ ਵਾਲਿਆਂ ਨੂੰ ਜੀ, ਤੁਸੀਂ ਚੰਗਾ ਵਰ ਦੇਖਿਆ ਕਰੋ ਜੀ, ਕੋਠੀਆਂ, ਕਾਰਾਂ, ਬੰਗਲੇ ਇੱਦਾਂ ਦਾ ਕਿ ਕਿੰਨੀ ਪੈਲੀ ਹੈ, ਇਹ ਸਭ ਕੁਛ ਨਾ ਦੇਖਿਆ ਕਰੋ ਪਲੀਜ਼, ਮੇਰੇ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਇਹ ਚੀਜ਼ਾਂ ਅੱਗੇ ਜਾ ਕੇ ਆਪਾਂ ਨੂੰ ਬਹੁਤ ਜ਼ਿਆਦਾ ਹਰਟ ਕਰਦੀਆਂ ਨੇ। ਜਿਵੇਂ ਆਪਾਂ ਜਾਤ ਬਿਰਾਦਰੀ ਦੇ ਚੱਕਰਾਂ 'ਚ ਪੈ ਜਾਂਦੇ ਹਾਂ ਹੈ ਨਾ, ਤੇ ਮੁੰਡੇ ਦਾ ਕੀ ਬਿਜ਼ਨਸ ਹੈ ਜੀ ਹੈ ਨਾ, ਕਿੰਨਾ ਕਮਾਉਂਦਾ ਏ, ਕਿੰਨੀ ਪੈਲੀ ਆ, ਜੇ ਉਹ ਵੀਹ ਕਿੱਲੇ ਪੈਲੀ ਆ ਜਾਂ ਪੰਦਰਾਂ ਕਿੱਲੇ ਪੈਲੀ। ਮੇਰੇ ਕੋਲ ਖੁਦ ਕੋਲੇ ਡਾਟੇ ਆਉਂਦੇ ਆ ਜੀ ਹੈ ਨਾ। ਤਾਂ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਗੁੱਸਾ ਨਾ ਕਰਿਓ ਇਸ ਗੱਲ ਦਾ। ਪਰ ਇਹ ਹੈ ਕਿ ਕੱਲ੍ਹ ਇੱਕ ਵੀਰ ਨੇ ਮੈਨੂੰ ਵੀਡੀਓ, ਉਹਨਾਂ ਦੇ ਪਿੰਡ ਦੀ ਸੀਗੀ ਇਹ, ਉਹਨੇ ਮੈਨੂੰ ਅਪਲੋਡ ਕੀਤੀ ਵੀਡੀਓ ਵੀਡੀਓ ਕਹਿੰਦਾ ਭੈਣੇ ਇਹ ਵੀਡੀਓ ਪਾ, ਜ਼ਰੂਰ ਪਾਈ, ਕਹਿੰਦਾ ਸਾਡੀ ਰਿਕੁਐਸਟ ਆ, ਸਾਡੀ ਧੀ ਦੇ ਨਾਲ ਇੱਦਾਂ ਹੋਇਆ। ਬਸ ਕੁਝ ਬੋਲ ਹੀ ਨਹੀਂ ਹੈਗੇ ਹੈ ਨਾ ਕਹਿਣ ਨੂੰ ਕਿ ਕੀ ਬੰਦਾ ਕਵੇ, ਆਪਾਂ ਕੀ ਕਹਿ ਸਕਦੇ ਹਾਂ। ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਤੇ ਆਪਣੇ ਫੁੱਲ ਬਾਇਓਡਾਟਾ ਜ਼ਰੂਰ ਦੱਸਿਆ ਕਰੋ ਜੀ। ਤੇ ਮੁੰਡਿਆਂ ਵਾਲਿਆਂ ਨੂੰ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਆਪਦੇ ਮੁੰਡੇ ਵਾਸਤੇ ਵੀ, ਕਿਉਂਕਿ ਮੁੰਡਿਆਂ ਤੇ ਵੀ ਓਨਾ ਹੀ ਢੁਕਦਾ ਹੈ ਜੀ, ਕਿਉਂਕਿ ਅੱਜ ਕੱਲ੍ਹ ਕੁੜੀਆਂ ਵੀ ਬਹੁਤ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਕੁਛ ਗਲਤ ਕਰਕੇ ਹੈ ਨਾ, ਉਸ ਤੋਂ ਬਾਅਦ ਮੁੰਡਿਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਵਿਚਾਰਿਆਂ ਦੀ।
ਸੌ ਚੋਂ ਸੱਤਰ ਪਰਸੈਂਟ ਇੱਦਾਂ ਦੇ ਡਾਟੇ ਆਉਂਦੇ ਆ ਜਿੰਨਾ ਮੁੰਡਿਆਂ ਦਾ ਜ਼ਿਆਦਾਤਰ ਡਾਈਵੋਰਸ ਹੋਇਆ ਹੁੰਦਾ, ਇੱਕ ਬੇਬੀ ਹੁੰਦਾ, ਡਾਈਵੋਰਸ ਹੋਇਆ ਹੁੰਦਾ, ਬੇਬੀ ਹੁੰਦਾ ਜੀ। ਸੋ ਇਹਨਾਂ ਦਾ ਕਾਰਨ ਇਹੀ ਹੈ ਹਨਾ ਕਿ ਮੁੰਡਿਆਂ ਲਈ ਵੀ ਤੁਸੀਂ ਇਹ ਨਾ ਦੇਖਿਆ ਕਰੋ ਕਿ ਜੇ ਤੁਹਾਨੂੰ ਹਨਾ ਕੋਈ ਡਾਟਾ ਆਉਂਦਾ, ਚੰਗੀ ਕੁੜੀ ਦੇਖਿਆ ਕਰੋ ਜੀ, ਵਧੀਆ ਕੁੜੀ ਹਨਾ। ਇਹ ਨਾ ਦੇਖੋ ਕਿ ਨਹੀਂ ਜੀ ਜ਼ਿਆਦਾ ਸੋਹਣੀ ਚਾਹੀਦੀ ਆ ਸਾਨੂੰ, ਵੱਧ ਤੋਂ ਵੱਧ ਸੋਹਣੀ ਹੋਵੇ, ਜਿੰਨਾ ਹੋ ਸਕੇ ਸਾਨੂੰ ਸੋਹਣੀ ਚਾਹੀਦੀ ਆ, ਪੜ੍ਹੀ ਲਿਖੀ ਚਾਹੀਦੀ ਆ ਜੀ, ਉਹਨੇ ਆਹ ਕੋਰਸ ਕੀਤੇ ਹੋਣ, ਉਹਦੀ ਆਹ ਡਿਗਰੀ ਹੋਵੇ ਜੀ। ਜਦੋਂ ਜ਼ਿੰਦਗੀ ਬਰਬਾਦ ਹੁੰਦੀ, ਉਹ ਡਿਗਰੀ ਕਿਸੇ ਕੰਮ ਨਹੀਂ ਆਉਂਦੀ ਜੀ। ਸੋ ਪਲੀਜ਼ ਇੱਕ ਮੁੰਡੇ ਨੂੰ ਤੇ ਕੁੜੀ ਵਾਲਿਆਂ ਨੂੰ ਸਿਰਫ ਇਹੀ ਮੈਸੇਜ ਹੈ ਕਿ ਚੰਗਾ ਜੀਵਨ ਸਾਥੀ ਦੇਖੋ, ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਪਿਆ ਗਾ। ਤੇ ਬਾਕੀ ਜੀ ਹਨਾ ਤੁਸੀਂ ਆਪ ਸਮਝਦਾਰ ਹੀ ਹੋ, ਆਪਾਂ ਕੀ ਕਹਿ ਸਕਦੇ ਹਾਂ। ਕਿਉਂਕਿ ਦੇਖੋ ਹਨਾ, ਮੰਨਦੇ ਹਾਂ ਕਿ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਉਹਨਾਂ ਲਈ ਪੜ੍ਹੀ ਲਿਖੀ ਇੱਕ ਬੱਚੇ ਨੂੰ ਲੈਣਾ ਉਹਨਾਂ ਲਈ ਜ਼ਰੂਰੀ ਹੁੰਦਾ ਹੈ, ਤੇ ਇਹ ਜ਼ਰੂਰੀ ਵੀ ਹੈ ਜੀ ਹਨਾ, ਕਿਉਂਕਿ ਉੱਧਰ ਦੇਖੋ ਪੜ੍ਹਾਈ ਤੋਂ ਬਿਨਾਂ ਕੋਈ ਵੈਲਿਊ ਹੈ ਵੈਲਿਊ ਹੈ ਹੀ ਨਹੀਂ। ਪਰ ਜੇ ਬੱਚਾ ਪੜ੍ਹਿਆ ਲਿਖਿਆ ਵੀ ਹੁੰਦਾ, ਸਾਰੇ ਉਹਦੇ 'ਚ ਸੰਸਕਾਰ ਹੁੰਦੇ ਆ, ਸਭ ਕੁਛ ਹੁੰਦਾ, ਫਿਰ ਕਹਿ ਦਿੰਦੇ ਆ ਜੀ ਨਹੀਂ ਕੋਈ ਹੋਰ ਦੇਖੋ, ਸਾਨੂੰ ਤਾਂ ਸੋਹਣੀ ਸੁਨੱਖੀ ਚਾਹੀਦੀ ਆ। ਕਿਉਂਕਿ ਕਿਸੇ ਗੱਲੋਂ ਤਾਂ ਕਮੀ ਹੁੰਦੀ ਆ ਜੀ, ਇੱਕ ਅੱਧੀ ਚੀਜ਼ ਦੀ ਤਾਂ ਛੂਟ ਹੁੰਦੀ ਆ, ਆਪਾਂ ਨੂੰ ਇਹ ਨਹੀਂ ਹੁੰਦਾ ਕਿ ਮੂੰਹੋਂ ਮੰਗੇ ਤਾਂ ਕਹਿੰਦੇ ਹੁੰਦੇ ਮੌਤ ਵੀ ਨਹੀਂ ਮਿਲਦੀ। ਜੇ ਆਪਾਂ ਨੂੰ ਕੁੜੀ ਸੋਹਣੀ ਵੀ ਹੋਵੇ, ਹਾਈਟ ਵੀ ਆਪਣੇ ਹਿਸਾਬ ਨਾਲ ਪਰਫੈਕਟ ਹੋਵੇ, ਪੜ੍ਹੀ ਲਿਖੀ ਵੀ ਹੋਵੇ ਹਨਾ, ਖਾਨਦਾਨੀ ਵੀ ਹੋਵੇ, ਸਭ ਕੁਛ ਹੀ ਹੋਵੇ, ਇੱਕ ਦੇ ਵਿੱਚ ਇੰਨੇ ਗੁਣ ਲੱਭਣੇ ਅੱਜ ਕੱਲ੍ਹ ਬਹੁਤ ਮੁਸ਼ਕਿਲ ਹੈ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ, ਤੇ ਮੇਰੇ ਨਾਲ ਜੀ ਸਿਰਫ ਉਹੀ ਕੰਟੈਕਟ ਕਰਿਆ ਕਰੋ ਜਿਨ੍ਹਾਂ ਦੀ ਕੋਈ ਮੰਗ ਨਹੀਂ ਹੈਗੀ, ਕਿਉਂਕਿ ਮੈਂ ਖੁਦ ਖਿਲਾਫ ਆ ਜੀ, ਮੈਂ ਮੰਗ ਵਾਲੇ ਰਿਸ਼ਤੇ ਕਰਵਾਉਂਦੀ ਨਹੀਂ ਹੈਗੀ। ਮੇਰੇ ਕੋਲ ਆਏ ਆ ਇੱਕ ਦੋ ਡਾਟੇ ਜਿਨ੍ਹਾਂ ਦੀਆਂ ਡਿਮਾਂਡਾਂ ਇਹ ਨੇ ਕਿ ਜੇ ਮੈਡਮ ਅਸੀਂ ਵਿਚੋਲਗਿਰੀ ਵਧੀਆ ਕਰਾਂਗੇ ਤਾਂ ਫਿਰ ਤੁਸੀਂ ਕੁੜੀ ਵਾਲਿਆਂ ਤੋਂ ਕੀ ਦਵਾਓਗੇ ਹੈ ਨਾ। ਸੁਣਦੇ ਤਾਂ ਹੋਣਗੇ ਉਹ, ਪਰ ਇਹ ਹੈ ਕਿ ਚਲੋ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਹੁੰਦਾ ਹੈ ਨਾ, ਕਿਸੇ ਦਾ ਨੰਬਰ ਨਹੀਂ ਮੈਂਸ਼ਨ ਕਰਦੀ ਹੈਗੀ ਮੈਂ। ਤੇ ਬਸ ਇਹ ਮੈਸੇਜ ਹੈ ਜੀ, ਜੇ ਤੁਹਾਨੂੰ ਉਹਨਾਂ ਤੋਂ ਆਸ ਹੈ ਤਾਂ ਉਹ ਤੁਸੀਂ ਖੁਦ ਕਮਾਓ, ਆਪਣੀ ਮਿਹਨਤ ਦਾ ਕਮਾਓ, ਠੀਕ ਹੈ। ਮੈਂ ਮਿਹਨਤ ਕਰਦੀ ਹਾਂ ਜੀ, ਮੈਂ ਆਪਣਾ ਹੱਕ ਮੰਗਦੀ ਹਾਂ, ਨਾ ਕਿ ਮੈਂ ਕਿਸੇ ਨੂੰ ਇਹ ਕਹਿੰਦੀ ਹਾਂ ਕਿ ਤੁਸੀਂ ਮੈਨੂੰ ਘਰੇ ਬੈਠੇ ਨੂੰ ਦੇ ਕੇ ਜਾਓ ਤੇ ਕੋਈ ਗੱਲ ਨਹੀਂ, ਰਿਸ਼ਤਾ ਤੁਹਾਡੇ ਸੰਜੋਗਾਂ 'ਤੇ ਹੋ ਜਾਏਗਾ। ਸੋ ਮੰਗਣ ਲੱਗੇ ਪਹਿਲਾਂ ਸੌ ਵਾਰੀ ਸੋਚਿਆ ਕਰੋ ਜੀ, ਕਿਸੇ ਧੀ ਦਾ ਮਾਮਲਾ ਹੁੰਦਾ ਹੈ। ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ ਜੀ, ਕਿਉਂਕਿ ਜੋ ਕੱਲ੍ਹ ਮੈਂ ਵੀਡੀਓ ਦੇਖੀ ਹੈ ਨਾ, ਉਹ ਦੇਖ ਕੇ ਤਾਂ ਆਪਣਾ ਕੁਛ ਸਮਝ ਨਹੀਂ ਆਉਂਦਾ ਕਿ ਕੀ ਬੋਲੀਏ ਹੈ ਨਾ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।